ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਸਮੇਂ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ 11 ਭੱਟਾਂ ਦੀ ਬਾਣੀ ਵੀ ਦਰਜ ਕੀਤੀ ਹਨ। ਇਹ ਭੱਟ ਕਵੀ ਸਨ ਅਤੇ ਜਾਤੀ ਦੇ ਬਾਹਮਣ ਸਨ। ਇਹ ਰਾਜਿਆਂ, ਕੁਲੀਨ ਪੁਰਸ਼ਾਂ ਅਤੇ ਯੋਧਿਆਂ ਦੀ ਉਸਤਤ ਵਿੱਚ ਵਾਰਾਂ ਲਿਖਿਆ ਕਰਦੇ ਸਨ। ਭੱਟਾਂ ਦਾ ਆਪਣਾ ਹੀ ਕਥਨ ਹੈ, ਰਹਿਓ ਸੰਤ ਹਉ ਟੋਲ ਸਾਧ ਬਹੁਤੇਰੇ ਡਿਠੇ, ਸੰਨਿਆਸੀ ਤਪਸੀਓ ਮੁਖੋਂ ਇਹ ਪੰਡਤ ਮਿੱਠੇ। ਭਾਵ ਸ਼ਾਂਤੀ ਦੀ ਭਾਲ ਵਿੱਚ ਅਸੀਂ ਸੰਨਿਆਸੀਆਂ ਪੰਡਤਾਂ ਦੇ ਕੋਲ ਭਟਕਦੇ ਰਹੇ, ਪਰ ਸਾਨੂੰ ਕਿਧਰੇ ਵੀ ਸ਼ਾਂਤੀ ਨਹੀਂ ਮਿਲੀ। ਗੁਰੂ ਅਰਜਨ ਪਾਤਸ਼ਾਹ ਜੀ ਦੀ ਮਹਿਮਾ ਸੁਣ ਕੇ ਇਹ Bhatt Sahibaan 1581 ਈਸਵੀ ਵਿੱਚ ਭੱਟ ਕਲੇ ਸਹਾਰ ਦੀ ਅਗਵਾਈ ਹੇਠ ਗੁਰੂ ਅਰਜਨ ਦੇਵ ਜੀ ਦੇ ਗੁਰਤਾ ਗੱਦੀ ਤੇ ਵਿਰਾਜਮਾਨ ਹੋਣ ਦੇ ਸਮੇਂ ਗੋਬਿੰਦਵਾਲ ਸਾਹਿਬ ਆਏ ਸਨ। ਗੁਰੂ ਜੀ ਦੀ ਮਹਿਮਾ ਅਤੇ ਬਖਸ਼ਿਸ਼ ਸਦਕਾ ਇਹਨਾਂ ਨੇ ਪਹਿਲੀਆਂ ਪੰਜ ਪਾਤਸ਼ਾਹੀਆਂ ਦੇ ਉਸਤਤ ਵਿੱਚ 123 ਸਵਈਏ ਉਚਾਰਨ ਕੀਤੇ। ਸਵਈਏ ਮਹੱਲੇ ਪਹਿਲੇ ਕੇ 10 ਸਵਈਏ, ਸਵਈਏ ਮਹੱਲੇ ਦੂਜੇ ਕੇ 10, ਸਵਈਏ ਮਹੱਲੇ ਤੀਜੇ ਕੇ 22, ਸਵਈਏ ਮਹੱਲੇ ਚੌਥੇ ਕੇ 60 ਅਤੇ ਸਵਈਏ ਮਹੱਲੇ ਪੰਜਵੇਂ ਕੇ 21 ਸਵਈਏ ਦੇ ਸਿਰਲੇਖ ਹੇਠ ਇਹ ਸਵਈਏ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 1389, 1389 ਤੋਂ ਲੈ ਕੇ 1409 ਤੱਕ ਦਰਜ ਹਨ। ਇਹ ਸਾਰੇ 11 ਭੱਟ ਭੱਟ ਭਗੀਰਥ ਜੀ ਦੀ ਨੌਵੀਂ ਪੀੜ੍ਹੀ ਵਿੱਚੋਂ ਸਨ। ਉਮਰ ਕਰਕੇ ਇਹਨਾਂ ਵਿੱਚ ਭੱਟ ਭੀਖਾ ਜੀ ਸਭ ਤੋਂ ਵੱਡੇ ਸਨ। 11 ਭੱਟਾਂ ਵਿੱਚ ਭੱਟ ਭੀਖਾ ਜੀ ਅਤੇ ਉਹਨਾਂ ਦੇ ਤਿੰਨ ਸੁਪੁੱਤਰ ਭੱਟ ਜਾਲਪਾ ਜੀ, ਭੱਟ ਕੀਰਤ ਜੀ, ਭੱਟ ਮਥੁਰਾ ਜੀ ਸ਼ਾਮਿਲ ਸਨ। ਭੱਟ ਬਲ ਜੀ ਭੀਖਾ ਜੀ ਦੇ ਭਰਾ ਸਨ। ਭੱਟ ਕਲੇਸਾਰ ਜੀ, ਭੱਟ ਪਲ ਜੀ, ਭੱਟ ਗਯੰਦ ਜੀ, ਭੱਟ ਹਰੀਬੰਸ ਜੀ, ਭੱਟ ਨਲ ਜੀ ਅਤੇ ਭੱਟ ਸਲ ਜੀ ਭੀਖਾ ਜੀ ਦੇ ਭਤੀਜੇ ਸਨ। ਅੱਜ ਵੀ ਇਹਨਾਂ ਦੇ ਹੀ ਵੰਸ਼ਜ ਸ੍ਰੀ ਦਰਬਾਰ ਸਾਹਿਬ ਅੰਮ੍ਰਿਤ ਵੇਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਹੁਕਮਨਾਮੇ ਤੋਂ ਪਹਿਲੇ ਭੱਟਾਂ ਦੇ ਸਵਈਏ ਪੜ੍ਹਦੇ ਹਨ। ਭੱਟ ਸਾਹਿਬਾਨਾਂ ਨੇ ਸਭ ਤੋਂ ਵੱਧ 60 ਸਵਈਏ ਗੁਰੂ ਰਾਮਦਾਸ ਜੀ ਦੇ ਉਸਤਤ ਦੇ ਵਿੱਚ ਉਚਾਰਨ ਕੀਤੇ ਹਨ। ਗੁਰੂ ਸਾਹਿਬਾਨਾਂ ਦੀ ਜੋਤ ਅਤੇ ਜੁਗਤ ਬਾਰੇ Bhatt Sahibaan ਲਿਖਦੇ ਹਨ, ਆਪ ਨਾਰਾਇਣ ਕਲਾ ਧਾਰ ਜਗ ਮੇ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਅੱਗੇ ਉਚਾਰਨ ਕਰਦੇ ਹਨ, ਰਾਮਦਾਸ ਗੁਰੂ ਜਗ ਤਾਰਨ ਕੋ, ਗੁਰ ਜੋਤ ਅਰਜਨ ਮਾਹਿ ਤਰੀ। ਗੁਰੂ ਨਾਨਕ ਪਾਤਸ਼ਾਹ ਜੀ ਬਾਰੇ ਉਚਾਰਨ ਕਰਦੇ ਹਨ ਕਿ ਗੁਰੂ ਨਾਨਕ ਪਾਤਸ਼ਾਹ ਜੀ ਤ੍ਰੇਤੇ ਵਿੱਚ ਰਾਮ, ਦੁਆਪਰ ਵਿੱਚ ਕ੍ਰਿਸ਼ਨ ਮੁਰਾਰੀ, ਕੰਸ ਨੂੰ ਮਾਰਨ ਵਾਲੇ, ਉਗਰਸੈਨ ਨੂੰ ਰਾਜ ਦਿਵਾਉਣ ਵਾਲੇ ਆਪ ਹੀ ਸਨ। ਸਤਜੁਗ ਤੈ ਮਾਨਿਓ ਛਲਿਓ ਬਲ ਪਾਵਨ ਪਾਇਓ, ਤ੍ਰੇਤੇ ਤੇ ਮਾਨਿਓ ਰਘੁਵੰਸ਼ ਕਹਾਇਓ, ਦੁਆਪਰ ਕ੍ਰਿਸ਼ਨ ਮੁਰਾਰ ਕੰਸ ਕਿਰਤਾਰਥ ਕੀਓ, ਉਗਰਸੈਨ ਕੋ ਰਾਜ ਅਭੈ ਭਗਤੇ ਜਨ ਦਿਓ। ਰੋਜ਼ ਦਰਬਾਰ ਸਾਹਿਬ ਭੱਟ ਸਾਹਿਬ ਅਖੀਰੀ ਸਵਈਆ ਪੜ੍ਹਦੇ ਹਨ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੇ ਬਿਖਾਹੀ, ਮਾਇਆ ਮੋਹ ਭਰਮ ਪੈ ਭੂਲੇ, ਸੁਧ ਦਾਰਾ ਸਿਉ ਪ੍ਰੀਤ ਲਗਾਈ। ਇਕ ਉੱਤਮ ਪੰਥ ਸੁਣਿਓ ਗੁਰ ਸੰਗਤ ਤਹਿ, ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭੱਟ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸ਼ਰਨਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।